ਇੱਕ ਬੜੀ ਵੱਖਰੀ ਜਿਹੀ ਰਿਪੋਰਟ ਨਿਕਲ ਕੇ ਸਾਹਮਣੇ ਆਈ ਆ, ਜਿਹਦੇ ਵਿੱਚ ਦੱਸਿਆ ਗਿਆ ਕਿ ਇੰਡੀਆ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਆ। ਕਾਹਦੇ ਵਿੱਚ? ਸੈਲਫੀਆਂ ਲੈਂਦੇ ਹੋਏ ਮਰਨ ਵਾਲੇ ਬੰਦਿਆਂ ਦੀ ਲਿਸਟ ਵਿੱਚ। ਹਾਂਜੀ, ਦੀ ਬਾਰਬਰ ਲਾ ਫਰਮ ਦੀ ਰਿਪੋਰਟ ਮੁਤਾਬਕ ਮਾਰਚ 2014 ਤੋਂ ਮਈ 2025 ਤੱਕ ਭਾਰਤ ਵਿੱਚ 271 ਲੋਕ ਸੈਲਫੀਆਂ ਲੈਣ ਦੇ ਹਾਦਸੇ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਵਿੱਚੋਂ 214 ਦੀ ਜਾਨ ਚਲ ਗਈ, 57 ਲੋਕ ਸੀਰੀਅਸਲੀ ਇੰਜਰ ਹੋਏ ਨੇ। ਸਾਰੀ ਦੁਨੀਆ ਵਿੱਚ ਜਿਹੜੀਆਂ ਇਹ ਘਟਨਾਵਾਂ ਰਿਪੋਰਟ ਕੀਤੀਆਂ ਗਈਆਂ, ਉਹਦੇ ਵਿੱਚੋਂ 42% ਇਕੱਲੀਆਂ ਇੰਡੀਆ ਵਿੱਚ ਹੀ ਸੀ, ਯਾਨੀ ਕਿ ਇੰਡੀਆ ਇਸ ਵਿੱਚ ਵਿਸ਼ਵ ਗੁਰੂ ਆ। ਓਲੰਪਿਕ ਵਿੱਚ ਗੋਲਡ ਮਿਲੇ ਨਾ ਮਿਲੇ, ਪਰ Selfie ਡੈਥ ਕਾਊਂਟ ਵਿੱਚ ਸਾਡਾ ਗੋਲਡ ਪੱਕਾ ਹੈ। ਫਿਰ ਚਾਹੇ ਉਹ ਪਹਾੜਾਂ ਤੇ ਚੜ੍ਹ ਕੇ Selfie ਲੈਂਦੇ ਆ ਡਿੱਗ ਪੈਣ, ਜਾਂ ਛੱਤਾਂ ਤੋਂ ਡਿੱਗ ਪੈਣ, ਪੁਲਾਂ ਤੋਂ ਡਿੱਗ ਪੈਣ, ਜਾਂ ਟ੍ਰੇਨ ਦੇ ਅੱਗੇ ਖੜ੍ਹ ਕੇ Selfie ਲੈਂਦਿਆਂ ਹਾਦਸੇ ਦਾ ਸ਼ਿਕਾਰ ਹੋ ਜਾਵੇ। ਸੋਸ਼ਲ ਮੀਡੀਆ ਤੇ ਲਾਈਕ ਲੈਣ ਲਈ ਆਪਣੀ ਜ਼ਿੰਦਗੀ ਦੇ ਨਾ ਲਗਾਵੋ, ਫਿਰ ਫੋਟੋ ਤਾਂ ਵਾਇਰਲ ਹੋ ਜਾਊਗੀ ਪਰ ਤੁਸੀਂ ਆਫਲਾਈਨ ਹੋ ਜਾਣਾ। ਅਮਰੀਕਾ ਇਸ ਵਿੱਚ ਦੂਜੇ ਨੰਬਰ ਤੇ ਆਉਂਦਾ 45 ਮਾਮਲਿਆਂ ਨਾਲ। ਰੂਸ, ਪਾਕਿਸਤਾਨ ਤੇ ਆਸਟ੍ਰੇਲੀਆ ਵੀ ਇਸ ਲਿਸਟ ਵਿੱਚ ਆਪਣਾ ਆਪਣਾ ਹਿੱਸਾ ਪਾਉਂਦੇ ਨੇ।